ਹਾਂਜੀ, ਸਤਿ ਸ਼੍ਰੀ ਅਕਾਲ ਜੀ। Gill dairy farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਦੇ ਪਸ਼ੂ ਵੀ ਠੀਕ ਠਾਕ ਹੋਣਗੇ। ਅੱਜ ਦੀ ਵੀਡੀਓ 'ਚ ਵੀ ਤੁਹਾਨੂੰ ਚਾਰ ਝੋਟੀਆਂ ਵਿਖਾਵਾਂਗੇ, ਤਾਜ਼ੀਆਂ ਸੂਈਆਂ। ਗੱਲਬਾਤ ਕਰਦੇ ਹਾਂ ਅਮਨ ਵੀਰ ਨਾਲ ਤੇ ਕੁਝ ਕੁ ਜ਼ਰੂਰੀ ਗੱਲਾਂ ਕਰਨੀਆਂ ਨੇ। ਤੇ ਆਜੋ ਅਮਨ ਵੀਰ ਕੋਲੋਂ ਇਹਨਾਂ ਦੀ ਡਿਟੇਲ ਪੁੱਛਦੇ ਹਾਂ ਨਾਲੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਬਸ ਕਿਰਪਾ ਵਾਹਿਗੁਰੂ ਦੀ ਜੀ।
ਹੋਰ ਸੁਣਾਓ, ਠੀਕ ਠਾਕ ਸਭ?
ਕਿਰਪਾ ਵਾਹਿਗੁਰੂ ਦੀ ਜੀ, ਚੱਲੀ ਜਾਂਦਾ ਕੰਮ ਕਾਰ ਵਧੀਆ, ਧੰਨ ਗੁਰੂ ਰਾਮਦਾਸ ਦੀ ਕਿਰਪਾ ਵਾ ਜੀ।
ਤੇ ਐਡਰੈਸ ਬੋਲ ਦਿਓ ਆਪਣਾ ਪਹਿਲਾਂ।
ਐਡਰੈਸ ਵੀਰ ਜੀ, ਨਾਮ ਮੇਰਾ ਅਮਨ ਜੀ।
ਹਾਂਜੀ।
ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਹੈ ਵੀਰ।
ਹਾਂਜੀ ਹਾਂਜੀ।
ਬੜੇ ਵੀਰ ਪੁੱਛਦੇ ਆ ਵੀ ਬਟਾਲਿਓਂ ਭਾਜੀ ਆਪਣਾ 5 ਕਿਲੋਮੀਟਰ ਨੇੜੇ ਆ ਪਿੰਡ।
ਹਾਂਜੀ ਹਾਂਜੀ।
ਹਾਂਜੀ, ਤੇ 5 ਕਿਲੋਮੀਟਰ ਹੈ ਜੀ।
ਕਾਦੀਆਂ ਰੋਡ ਤੋਂ। ਠੀਕ ਹੈ ਜੀ।
ਹਾਂਜੀ।
ਬਟਾਲੇ ਤੋਂ ਕਾਦੀਆਂ ਰੋਡ ਤੇ ਆ।
ਫੋਨ ਨੰਬਰ ਵੀਰ ਜੀ ਆਪਣਾ 8264448827।
ਠੀਕ ਹੈ ਜੀ।
8264448827।
ਠੀਕ ਹੈ ਜੀ।
ਹਾਂਜੀ, ਹੋਰ ਵੀਰ ਜੀ ਚੱਲੀ ਜਾਂਦਾ ਵਧੀਆ ਕੰਮ ਕਾਰ।
ਹਾਂਜੀ।
ਝੋਟੀਆਂ ਹੈਗੀਆਂ ਵੀ।
ਹਾਂਜੀ।
ਤੇ ਕੱਲ ਵੀ ਵੀਡੀਓ ਪਾਈ ਭਾਜੀ।
ਆ ਛਿਆਂ ਝੋਟੀਆਂ ਦੀ ਵੀਡੀਓ ਪਾਈ।
ਝੋਟੀਆਂ ਦੀ ਪਾਈ ਆ ਤੇ ਆਪਾਂ ਵੀ ਇੱਕ ਜ਼ਰੂਰੀ ਬੇਨਤੀ ਕਰਨੀ ਆ ਵੀਰ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ।
ਹਾਂਜੀ।
ਹੱਥ ਜੋੜ ਕੇ ਸਾਡੀ ਕਬੂਲ ਕਰਿਓ ਬੇਨਤੀ।
ਹਾਂਜੀ।
ਗੱਲ ਭਾਜੀ ਏਦਾਂ ਵਾ ਵੀ ਝੋਟੀਆਂ ਆਪਾਂ ਕੱਲ ਪਾਈਆਂ ਸੀ ਨਾ ਵੀਡੀਓ ਝੋਟੀਆਂ ਦੀਆਂ।
ਹਾਂਜੀ ਹਾਂਜੀ।
ਤੇ ਝੋਟੀਆਂ ਆਪਣੇ ਕੋਲ ਛੇ ਪਾਈਆਂ ਤੇ ਦੋ ਝੋਟੀਆਂ ਉਸੇ ਵੇਲੇ ਵਿਕ ਗਈਆਂ ਸੀ।
ਹਾਂਜੀ।
ਤੇ ਦੋਵੇਂ ਝੋਟੀਆਂ ਜੋੜਾ ਬੰਦਿਆਂ ਨੇ ਤਰਨ ਤਾਰਨ ਦਿਆਂ ਨੇ ਲਿਆ ਆਪਣੇ ਕੋਲ।
ਹਾਂਜੀ।
ਤੇ ਲਿਆ ਤੇ ਭਾਜੀ ਆਪਾਂ ਉਹਨਾਂ ਨੇ ਕੱਲ 3 ਕੁ ਵਜੇ ਨਾਲ ਆਏ ਤੇ ਤਸੱਲੀ ਤਸੁੱਲੀ ਕਰਕੇ, ਧਾਰਾਂ ਧੂਰਾਂ ਮਾਰ ਕੇ ਤਸੱਲੀ ਕਰ ਲਈ।
ਹਾਂਜੀ ਹਾਂਜੀ।
ਆਪਣਾ ਭਾਜੀ ਹਿਸਾਬ ਕਿਤਾਬ ਏਦਾਂ ਦਾ, ਅਗਲਾ ਮਾਣ ਤਾਨ ਨਾਲ ਜੋੜਾ ਦਿੱਤਾ ਝੋਟੀਆਂ ਦਾ।
ਮਾਣ ਤਾਨ। ਹਾਂਜੀ ਹਾਂਜੀ। ਇਹ ਵੀ ਕਿਹਾ ਸੀ ਵੀ ਆਪਣੀ ਦੋ ਟਾਈਮ ਚਵਾਈ ਕਰੋ, ਜੇ ਆ ਸਕਦੇ ਤੇ ਆਪਣੀ ਚਵਾਈ ਕਰਕੇ ਲੈ ਕੇ ਜਾਓ।
ਇਹੋ ਵੀਰ ਆਂਹਦੇ ਵੀ ਆ ਕੇ ਨਿਰਖ ਪਰਖ ਕਰਕੇ ਤੇ ਫੇਰ ਆਪਣੀ ਤਸੱਲੀ ਕਰਕੇ ਫੇਰ ਵੀਰ ਖੜੋ।
ਹਾਂਜੀ ਹਾਂਜੀ।
ਹੱਥ ਜੋੜ ਕੇ ਆਪਣੀ ਇਹੋ ਬੇਨਤੀ ਹੁੰਦੀ ਆ, ਹਰ ਵਾਰੀ ਵੀਡੀਓ 'ਚ ਅਸੀਂ ਇਹ ਗੱਲ ਹੀ ਆਂਹਦੇ ਆ।
ਹਾਂਜੀ।
ਤੇ ਭਾਜੀ ਗੱਲ ਏਦਾਂ ਵਾ ਵੀ ਉਹਨਾਂ ਬੰਦਿਆਂ ਨੇ ਸਾਨੂੰ 1000 ਰੁਪਈਆ ਸਾਈ ਦਿੱਤੀ ਦੋਵਾਂ ਮਹੀਆਂ ਦੀ।
ਹਾਂਜੀ।
ਤੇ ਹਿਸਾਬ ਲਾ ਲਓ ਵੀ ਹੁਣ ਅਸੀਂ ਅੱਠ ਨੌ ਗਾਹਕ ਝੋਟੀਆਂ ਤੋਂ ਹੀ ਮੋੜਤੇ ਆ ਭਾਜੀ, ਕੱਲ ਵੀਡੀਓ ਪਾਈ ਸੀ ਤੇ।
ਹਾਂਜੀ, ਕਿਉਂਕਿ ਬਹੁਤੇ ਕਈ ਕਹਿ ਦਿੰਦੇ ਵੀ ਉਹ ਝੋਟੀਆਂ ਲੈਣੀਆਂ ਪਹਿਲੇ ਸੂਏ ਵਾਲੀ।
ਆਪਣੇ ਭਾਜੀ ਇਹੋ ਹੀ ਹੁੰਦਾ ਵਾ ਵੀ ਡੰਗਰ ਵਿਕਿਆ ਵਾ, ਅਗਲੇ ਦਾ ਵੀ ਸਾਈ ਸਾਈ ਕੀਤੀ ਆ।
ਹਾਂਜੀ।
ਅਸੀਂ ਸਗੋਂ ਉਹਨਾਂ ਕੋਲ ਬਿਆਨਾ ਵੀ ਨਹੀਂ ਲਿਆ ਬੰਦਿਆਂ ਕੋਲ।
ਹਾਂਜੀ, ਹਾਂਜੀ।
ਭਲੇ ਮਾਨਸੀ ਆ ਵੀ ਉਹਨਾਂ ਦਾ ਮਾਣ ਤਾਣ ਕਰਕੇ ਉਹਨਾਂ ਨੂੰ ਵੀਰਾਂ ਨੂੰ ਝੋਟੀਆਂ ਦਿੱਤੀਆਂ। ਤੇ ਹੱਥ ਜੋੜ ਕੇ ਬੇਨਤੀ ਆ ਮੇਰੇ ਵੀਰ ਵੀ ਏਦਾਂ ਨਾ ਕਰਿਆ ਕਰੋ, ਕਿਸੇ ਦਾ ਪਸ਼ੂ ਨਾ ਖਰਾਬ ਕਰਿਆ ਕਰੋ।
ਆਪਣੀ ਜੇਬ ਵੇਖ ਕੇ ਘਰੋਂ ਤੁਰਿਆ ਕਰੋ।
ਮੇਰਾ ਵੀਰ ਜਾਂ ਆਪਣੇ ਘਰ ਸਲਾਹ ਕਰਕੇ ਤੇ ਫੇਰ ਝੋਟੀ ਆ ਕੇ ਲਿਆ ਕਰੋ।
ਹਾਂਜੀ, ਕਿਉਂਕਿ ਆਪਾਂ ਕੋਈ
ਵੀਰਾਂ ਨੂੰ ਲੱਖ ਹੁੰਦਾ ਵਾ ਤੇ ਆ ਕੇ 1.5-1.5 ਲੱਖ ਵਾਲੀਆਂ ਝੋਟੀਆਂ ਹੱਥ ਪਾ ਲੈਂਦੇ ਆ ਭਾਜੀ।
ਹਾਂਜੀ ਹਾਂਜੀ।
ਇਹੋ ਹੀ ਆਪਣੀ ਵੀਰ ਜੀ ਬੇਨਤੀ ਆ।
ਹਾਂਜੀ, ਤੇ ਬਾਕੀ ਇਹ ਆ ਵੀ ਖਰਾਬ ਨਾ ਕਿਸੇ ਨੂੰ ਕਰਿਆ ਕਰੋ, ਬਾਅਦ ਚ ਫੋਨ ਨਹੀਂ ਚੁੱਕਦੇ।
ਵੀਡੀਓ ਭਾਜੀ ਪਾਉਣੀ ਨਹੀਂ ਤੇ ਦੋ ਹੀ ਝੋਟੀਆਂ ਮੇਰੇ ਕੋਲ ਰਹਿ ਗਈਆਂ ਸੀ।
ਹਾਂਜੀ ਹਾਂਜੀ।
ਮੈਂ ਕਿਹਾ ਚਲੋ ਹੋਰ ਝੋਟੀਆਂ ਵਿਕੀਆਂ ਸੀ।
ਹਾਂਜੀ।
ਏਦਾਂ ਦੇ ਬੰਦੇ ਖਰਾਬ ਕਰਦੇ ਆ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਯਾਰੀਆਂ ਚੰਗੀਆਂ ਝੋਟੀਆਂ ਸੂਈਆਂ ਸਵਾਈਆਂ ਵਾ, ਤਸੱਲੀ ਕਰਕੇ ਨਿਰਖ ਪਰਖ ਕਰਕੇ ਤੇ ਫੇਰ ਖੜੋ।
ਫੇਰ ਲੈ ਕੇ ਜਾਓ ਤੇ ਆਪਣੀ ਜੇਬ ਦਾ ਬਜਟ ਵੇਖ ਕੇ ਵੇਖਿਆ ਕਰੋ ਵੀ ਕਿੰਨਾ ਵਾ ਤੇ ਉਸੇ ਹਿਸਾਬ ਨਾਲ ਅਗਲੇ ਨੂੰ ਸਾਈ ਬਿਆਨਾ ਕਰਿਆ ਕਰੋ, ਕਿਉਂਕਿ ਪਸ਼ੂ ਕੀਮਤ ਲਾ ਕੇ ਇਹਨਾਂ ਨੇ ਵੀ ਲਿਆਂਦੇ ਆ ਤੇ ਕੀਮਤ ਨਾਲ ਹੀ ਵੇਚਣੇ ਆ।
ਬਸ ਬਸ ਜੀ।
ਠੀਕ ਹੈ ਜੀ, ਕਿਉਂਕਿ ਚੰਗੀ ਚੀਜ਼ ਦਾ ਚੰਗਾ ਮੁੱਲ ਆ। ਜਿਹੜਾ ਹੁਣ ਪਸ਼ੂ ਜਾਇਜ਼ ਰੇਟ ਤੇ, ਉਹ ਜਾਇਜ਼ ਰੇਟ ਤੇ ਦਵਾਂਗੇ। ਤੇ ਜਿਹੜਾ ਹੁਣ ਮੰਨ ਲਓ 12-13 ਕਿਲੋ ਵਾਲੀ ਝੋਟੀ ਆ ਵੱਡੀ, ਉਹ ਤੇ ਤੁਹਾਨੂੰ ਪਤਾ ਹੁਣ ਮੁੱਲ ਲਾ ਕੇ ਮਿਲਣੀ।
ਆਪ ਵੀ ਗਿੱਲ ਸਾਹਿਬ ਮੁੱਲ ਲਾ ਕੇ ਲੈਣੀ ਆ।
ਹਾਂਜੀ, ਹਾਂਜੀ।
ਭਰਾਵਾਂ ਨੂੰ ਪਤਾ ਵਾ।
ਬਾਕੀ ਜਿਹੜੇ ਲੱਖ ਵਾਲੇ ਭਾਅ ਸੀ, ਉਹ ਆਪਾਂ ਵੀਡੀਓ 'ਚ ਵੀ ਪਾਏ ਸੀ।
ਵੀਰ ਜੀ, ਜੇ ਜਾਇਜ਼ ਹੈ ਨਾ ਆਪਾਂ ਨੂੰ ਮਗਰ ਉਹ ਜਾਇਜ਼ ਹੀ ਦਵਾਂਗੇ।
ਜਾਇਜ਼ ਹੀ ਦਵਾਂਗੇ। ਉਹ ਵਿਕ ਵੀ ਗਈਆਂ ਝੋਟੀਆਂ, ਉਸੇ ਵੇਲੇ ਵਿਕ ਗਈਆਂ ਝੋਟੀਆਂ। ਆਹ ਝੋਟੀ ਦੀ ਵੀ ਸਾਈ ਹੋਈ ਸੀ ਤੇ ਆਹ ਝੋਟੀ ਵੀ ਵਿਕੀ ਸੀ, ਦੋਵੇਂ ਝੋਟੀਆਂ।
ਭਾਜੀ ਵੀ ਅੱਠ ਨੌ ਗਾਹਕ ਝੋਟੀਆਂ ਨੂੰ ਮੰਗਦੇ ਵੀ ਤੇ ਆਪਾਂ ਕਿਹਾ ਵੀ ਨਹੀਂ, ਸਾਨੂੰ ਭਾਵੇਂ ਕੋਈ 10-20 ਹਜ਼ਾਰ ਰੁਪਈਏ ਵੀ ਵੱਧ ਦੇਵੇ, ਜ਼ਬਾਨ ਦਾ ਵੀ ਕੋਈ ਮੁੱਲ ਹੁੰਦਾ ਵੀ।
ਬਿਲਕੁਲ, ਬਿਲਕੁਲ।
ਹਾਂਜੀ।
ਹਾਂਜੀ।
ਬਾਕੀ ਕੋਈ ਨਹੀਂ, ਚੱਕਰ ਨਹੀਂ ਕੋਈ।
ਹਾਂ।
ਆਪਣੀ ਬੇਨਤੀ ਕਬੂਲ ਕਰਿਓ।
ਹਾਂਜੀ।
ਤੇ ਚਾਰ ਝੋਟੀਆਂ ਸੂਈਆਂ ਸਵਾਈਆਂ।
ਤੇ ਜਿੰਨੇ ਵੀ ਵੀਰ ਨੇ ਕਰਨਾ, ਆਪਣਾ ਸਾਈ ਬਿਆਨਾ ਘੱਟ ਤੋਂ ਘੱਟ ਤੇ 5000 ਸਾਈ ਦੇਵੇ, ਬਿਆਨਾ ਦੇਵੇ ਦੋ ਟਾਈਮ।
ਟਾਈਮ ਹੋਇਆ ਜੇ, 5 ਵੱਜ ਗਏ ਜੇ।
ਹਾਂਜੀ, ਹਾਂਜੀ।
ਕੋਈ ਟਾਈਮ ਨਹੀਂ ਝੋਟੀਆਂ ਨੂੰ ਤੇ ਆਓ ਤੁਹਾਨੂੰ ਵਿਖਾਈਏ ਝੋਟੀ।
ਹਾਂਜੀ। ਇਹ ਝੋਟੀ ਦੀ ਕੀ ਡਿਟੇਲ ਜੇ?
ਚਾਰ ਦੰਦ ਆ ਗਿੱਲ ਸਾਹਿਬ।
ਹਾਂਜੀ।
ਵੱਡੀ ਵੇਖ ਲਓ ਝੋਟੀ ਕਿੱਡੀ ਆ।
ਹਾਂਜੀ, ਹਾਂਜੀ।
ਬਹੁਤ ਜ਼ਿਆਦੀ ਕੁਆਲਿਟੀ ਦੀ ਝੋਟੀ ਆ ਤੇ 12 ਕਿਲੋ ਝੋਟੀ ਕੋਲ ਦੁੱਧ ਆ ਜੀ।
ਦੁੱਧ 12 ਕਿਲੋ।
12 ਕਿਲੋ।
ਠੀਕ ਹੈ ਜੀ।
ਕਹਿਣ ਨੂੰ ਭਾਵੇਂ 15 ਵੀ ਕਹਿ ਦਈਏ ਆਪਾਂ, ਉਹ ਕੰਮ ਨਹੀਂ ਆਪਣਾ।
ਹਾਂਜੀ।
15 ਦੁੱਧ, 14-15 ਝੋਟੀ ਕਰ ਜਾਊਗੀ, ਪਰ ਆਪਾਂ 12 ਦੱਸ ਕੇ ਦਵਾਂਗੇ। 6 ਫੁੱਟ ਮੇਰਾ ਕੱਦ ਹੈ ਤੇ ਝੋਟੀ ਦਾ ਅੰਦਾਜ਼ਾ ਲਾਓ ਕਿੱਡੀ ਆ।
ਹਾਂਜੀ, ਹਾਂਜੀ।
ਇੱਥੇ ਆ ਕੇ ਕੋਈ ਭਰਾ ਲਵੇ।
ਠੀਕ ਹੈ ਜੀ।
ਹਾਂਜੀ, ਤੇ ਵੀਡੀਓ ਮੇਰਾ ਵੀਰ ਸਾਰੀ ਵੇਖਿਆ ਕਰਨ ਭਰਾ।
ਆਹ ਵੇਖ ਲਓ।
ਤੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਚੰਗੇ ਚੰਗੇ।
ਠੀਕ ਹੈ ਜੀ।
ਕਿੰਨੇ ਦੀ ਦੇ ਦਈਏ ਗਿੱਲ ਸਾਹਿਬ?
ਮਾਣ ਤਾਣ ਕਰ ਦਿਓ।
ਮੁੱਲ ਨਹੀਂ ਕਰਨੇ ਵੀਰ।
ਹਾਂਜੀ।
ਜਿਹੜੀਆਂ ਹਾਂ ਨਾ ਦੇਣੀਆਂ ਹੀ ਆ ਆਪਾਂ।
ਹਾਂਜੀ, ਹਾਂਜੀ।
ਮੁੱਲ ਕਰਾਉਣ ਨੂੰ 1.60 ਵੀ ਕਰਾ ਲਾ, 55 ਕਰਾ ਲਾ।
ਹਾਂਜੀ।
1.45 ਦੀ ਝੋਟੀ ਦੇ ਦੇਣੀ ਹੈ।
1,45,000 ਛੋਟ ਕਰ ਦਾਂਗੇ।
ਵੇਖ ਲਓ ਵੀ ਆ ਕੇ ਵੱਡੀ ਆ, ਭਾਵੇਂ 10 ਵਪਾਰੀਆਂ ਕੋਲ ਫਿਰ ਕੇ ਫੇਰ ਆਪਣੇ ਕੋਲ ਪਸ਼ੂ ਲੈ ਲੇ ਕੋਈ।
ਹਾਂਜੀ, ਹਾਂਜੀ।
ਤੇ 10-15 ਹਜ਼ਾਰ ਦਾ ਫਾਇਦਾ ਹੀ ਹੋਊਗਾ।
ਫਾਇਦਾ ਹੀ ਹੋਊਗਾ। ਤੇ ਇਹਦਾ ਮਗਰ ਬੱਚਾ ਕੀ ਜੇ, ਕੱਟਾ?
ਇਹਦੇ ਮਗਰ ਕੱਟਾ ਵਾ ਵੀਰ ਜੀ।
ਠੀਕ ਹੈ ਜੀ, ਆਹ ਬੱਚਾ।
ਦੀ ਸੂਈ ਆ।
ਠੀਕ ਹੈ।
ਤੇ ਚਵਾਈ ਚੂਈ ਐ ਰੂੰ।
ਤੇ ਇਹ ਆ ਦੂਜਾ ਸੂਆ ਆ ਗਈ?
ਦੂਜਾ ਸੂਆ ਵਾ ਭਾਜੀ।
ਠੀਕ ਹੈ ਜੀ।
ਝੋਟੀ ਬਹੁਤ ਜ਼ਿਆਦਾ ਚੰਗੀ ਆ ਭਾਜੀ।
ਨਾੜਾਂ ਨੂੜਾਂ ਵੇਖ ਲਓ ਕਿੱਦਾਂ।
ਵਿਖਾਓ ਵੀਰ ਜੀ ਇੱਕ ਬਿੰਦੀ ਵਾਲਾ ਲੇਵਾ ਤੇ।
ਹਾਂਜੀ।
ਵਿਖਾ ਦਿਓ ਇੱਕ।
ਆ ਲਓ।
ਰੂੰ ਵਰਗੀ ਚਵਾਈ ਪੋਲੀ ਹੋਊਗੀ ਤੇ ਸੀਲ ਠੰਡੀ ਹੋਊਗੀ ਭਾਜੀ।
ਹਾਂਜੀ।
ਵੇਖੋ।
ਤੇ ਇਹਦੇ ਮਗਰ ਬੱਚਾ ਕੀ ਜੀ?
ਇਹਦੇ ਮਗਰ ਵੀ ਵੀਰ ਜੀ ਕੱਟਾ ਜੀ।
ਦੁੱਧ ਇਸ ਟਾਈਮ ਤੇ ਕਿੰਨਾ ਜੀ?
ਦੁੱਧ ਵੀਰ ਜੀ ਇਹ ਕੋਲ 13 ਕਿਲੋ ਹੋਊਗਾ, 12 ਦੱਸ ਕੇ ਦਵਾਂਗੇ।
12 ਦੱਸ ਕੇ ਦਵਾਂਗੇ।
12 ਕਿਲੋ।
ਠੀਕ ਹੈ।
ਦੋ ਡੰਗ ਚੋ ਕੇ ਲੈ ਜੇ ਆਪਣੇ।
ਤੇ ਇਹਦਾ ਕੀ ਮੁੱਲ ਕਰਨਾ?
ਇਹਦਾ ਵੀ ਮੁੱਲ ਜਾਇਜ਼।
ਹਾਂਜੀ।
ਝੋਟੀ ਭਾਵੇਂ ਡੇਢ ਵੀ ਕਰ ਲਈਏ ਮੁੱਲ ਗਿੱਲ ਸਾਹਿਬ।
ਹਾਂਜੀ, ਹਾਂਜੀ।
ਪਰ ਕਰਨਾ ਨਹੀਂ ਹੈ, ਵੀਰ ਭਰਾ ਆਪਣੇ ਨਾਲ ਮਾਣ ਨਾਲ ਫੋਨ ਲਾਉਂਦੇ ਆ।
ਹਾਂਜੀ, ਹਾਂਜੀ।
1.45 ਦੀ ਦੇ ਦਈਏ।
ਕਰ ਦਿਓ।
1.40 ਦੀ ਜਾਣ ਦੀ।
1.40 ਚੋਂ ਵੀ 1000 ਛੋਟ।
1000 ਛੋਟ ਕਰ ਦਾਂਗੇ।
ਠੀਕ ਹੈ ਜੀ।
ਛੋਟ ਕਰਾਂਗੇ, ਭੈਣ ਭਰਾ ਨੂੰ ਆਏ ਗਏ ਨੂੰ ਮੋੜ ਦੇ।
ਹਾਂਜੀ, ਬਾਕੀ ਆਓ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਖੋਲ ਕੇ ਇਸ ਕਰਕੇ ਕਿਉਂਕਿ ਸਾਡਾ ਵੀ ਚਵਾਈ ਦਾ ਟਾਈਮ ਹੋਇਆ।
ਚਲੋ ਮੈਂ ਵੀਡੀਓ ਪਾ ਆਹ ਝੋਟੀ ਭਾਜੀ ਦੂਜਾ ਸੂਆ ਵਾ।
ਹਾਂਜੀ, ਵੀਡੀਓ ਪਾ ਦਈਏ। ਦੂਜਾ ਸੂਆ।
ਮਗਰ ਆ ਜੀ।
ਵੱਡੀ ਝੋਟੀ ਆ ਜੀ।
ਹਾਂਜੀ, ਬਹੁਤ ਜ਼ਿਆਦੀਆਂ ਵੱਡੀਆਂ, ਕੋਈ ਛੋਟੀ ਮੰਨ ਕੇ ਨਾ ਮੇਰਾ ਵੀਰ।
ਹਾਂਜੀ, ਹਾਂਜੀ।
ਪਿੱਠ ਪੁੜਾ ਵੇਖੋ ਇੱਕ ਨਾ, ਸਾਈ ਕੋਈ ਤੇਲ ਤੂਲ ਨਹੀਂ ਲਾਇਆ, ਨਾਰਮਲੀ ਵੀਡੀਓ ਡਏ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਝੋਟੀ ਚਵਾਈ ਚੂਈ ਗਿੱਲ ਸਾਹਿਬ ਬਹੁਤ ਜ਼ਿਆਦੀ ਪੋਲੀ ਆ।
ਆਪਣੀ ਵੀਡੀਓ ਤੇ ਵੈਸੇ ਵੀ ਪਸ਼ੂ ਨੂੰ ਟਾਈਮ ਨਹੀਂ ਜੇ ਕੋਈ ਵੀ ਲੱਗਾ ਹੁੰਦਾ।
ਗਾੜੀ ਭਾਜੀ ਕੱਟੀ ਵੀ ਬਹੁਤ ਜ਼ਿਆਦਾ ਚੰਗੇ ਸੀਮਨ ਦੀ ਇਹਦੇ ਮਗਰ।
ਹਾਂਜੀ, ਹਾਂਜੀ।
ਤੇ ਇਹ ਕਿੰਨੇ ਦੀ ਦੇ ਦੇਣੀ ਹੈ?
ਇਹ ਵੀ ਜਾਇਜ਼ ਜੀ, ਇਹ ਕੋਲ ਦੁੱਧ ਆ ਜੀ 12 ਕਿਲੋ ਇਹਦੇ ਕੋਲ।
ਹਾਂਜੀ, ਹਾਂਜੀ।
ਤੇ ਮੁੱਲ ਇਹਦਾ ਵੀ ਜਾਇਜ਼ ਜੀ।
ਹਾਂਜੀ।
ਮੁੱਲ ਭਾਵੇਂ 1.45 ਕਰ ਲਈਏ, 1.40 ਦੀ ਤੇ 2000 ਦੀ ਛੋਟ।
1.38 ਦੀ।
1.38 ਦੀ।
ਠੀਕ ਹੈ ਜੀ, ਇਹਦੇ ਮਗਰ ਕੱਟੀ ਜੀ ਆ ਵੇਖ ਲਓ, ਬਹੁਤ ਚੰਗੀ ਨਸਲ ਦੀ।
ਹਾਂ, ਇੱਕ ਇਹਦੇ ਮਗਰ ਕੱਟੀ ਜੀ, ਬਾਕੀ ਤਿੰਨਾਂ ਮਗਰ ਕੱਟੇ ਆ।
ਠੀਕ ਹੈ ਜੀ।
ਹਾਂਜੀ।
ਤੇ
ਆਹ ਗਾੜੀ ਭਾਜੀ ਨਗੀਨਾ ਟੌਪ ਦਾ ਜੀ।
ਹਾਂਜੀ।
ਇਹ ਵੀ ਜਿਹੜਾ ਲੈ ਗਿਆ ਸ਼ਿੰਗਾਰ ਹੀ ਆ ਜੀ ਘਰ ਦਾ।
ਹਾਂਜੀ।
ਦੋ ਦੰਦ ਕੱਟੀ ਆ ਗਿੱਲ ਸਾਹਿਬ।
ਹਾਂਜੀ ਹਾਂਜੀ। ਆ ਮਾੜਾ ਸਿੱਧੀ ਕਰ ਦਿਓ, ਲੱਤ ਸਿੱਧੀ ਕਰ ਦਿਓ।
ਤੇ ਦੁੱਧ ਦੁੱਧ ਵੀ ਜੀ ਇੱਕ 12 ਕਿਲੋ ਹੋਊਗਾ, ਆਪਾਂ 11 ਦੱਸ ਕੇ ਦੇਣੀ ਆ ਭਰਾਵਾਂ ਨੂੰ।
ਹਾਂਜੀ। ਠੀਕ ਹੈ ਜੀ।
ਹਾਂਜੀ।
ਹਾਂਜੀ।
ਝੋਟੀ ਭਾਜੀ ਫੇਸ ਕੁਆਲਿਟੀ ਵਿਖਾਓ।
ਇਹ ਮਾੜੀ ਖੋਲ ਕੇ ਤੋਰ ਦਿਓ।
ਹਾਂਜੀ, ਤੇ ਆਪਾਂ ਦੰਦ ਵੀ ਚੈੱਕ ਕਰਾਂਗੇ, ਜਿਹੜੀ ਦੋਂਦੀ ਉਹਨੂੰ ਦੋਂਦੀ ਕਵਾਂਗੇ ਤੇ ਜਿਹੜੀ ਚੌਗੀ ਉਹਨੂੰ ਚੌਗੀ ਕਵਾਂਗੇ ਜੀ।
ਦੋਂਦੀ ਕਵਾਂ। ਠੀਕ, ਬਿਲਕੁਲ ਜੀ, ਆਪਣੀ ਤਸੱਲੀ ਕਰਕੇ ਫੇਰ ਲੈ ਕੇ ਜਾਓ। ਆਹ ਵੇਖ ਲਓ, ਦੋ ਦੰਦ ਆ ਝੋਟੀ।
ਆਹ ਵੇਖੋ ਜੀ,
ਬਾਕੀ ਆਓ ਆਪਣੀ ਤਸੱਲੀ ਕਰਕੇ ਇੱਥੇ ਵੀ ਆ ਕੇ ਵੇਖੋ ਤੁਸੀਂ, ਕੋਈ ਗੱਲ ਨਹੀਂ, ਜਿਹੜੀ ਦੋ ਦੰਦ ਉਹ ਦੋ ਦੰਦ ਹੀ ਹੋਊ।
ਜਿਆਦੀ ਚੰਗੀ ਝੋਟੀ ਆ ਵੀਰ ਜੀ, ਨਗੀਨਾ ਹੀ ਆ, ਮੈਂ ਨਾ ਘੋੜੀ ਆ ਕਿ ਇੱਕ ਹਿਸਾਬ ਦੀ। ਵੇਖ ਲਓ ਮਗਰੀ, ਜਿਆਦੇ ਇਲਾਕੇ ਚੰਗੇ ਦੀਆਂ ਝੋਟੀਆਂ ਵਾ ਵਿੱਚ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ,
ਬਾਕੀ ਪੂਛ ਤੱਕ ਜੈਡ ਬਲੈਕ ਆ। ਲੈ ਆਓ, ਬੰਦ ਹੋ, ਬੰਦ ਹੋ, ਲੈ ਆਓ।
ਜੈਡ ਬਲੈਕ ਆ ਤੇ ਐ ਸ਼ਾਹੀ ਸ਼ੂਈ ਵੇਖ ਲਓ ਝੋਟੀ ਦੀ, ਜਿਆਦੀ ਜਿਆਦੀ ਚੰਗੀ ਤੇ ਜਿਆਦੀ ਅਸਲ ਆ।
ਹਾਂਜੀ ਹਾਂਜੀ। ਤੇ ਇਹ ਕਿੰਨੇ ਦੀ ਦੇ ਦੇਣੀ?
ਇਹ ਵੀ ਜਾਇਜ਼ ਜੀ, ਜਿਹੜਾ ਕੋਈ ਭਰਾ ਲੈ ਗਿਆ, ਅੱਜ ਸੇਲ ਵਾਲਾ ਕੰਮ ਹੀ ਆ।
ਦੁੱਧ? ਹਾਂਜੀ ਹਾਂਜੀ। ਹਾਂਜੀ
ਝੋਟੀ ਤੇ ਡੇਢ ਦੀ ਆ, ਪਰ ਮੁੱਲ ਨਹੀਂ ਕੋਈ, 1.40 ਦੀ ਦੇ ਦਈਏ।
ਹਾਂਜੀ। 1.40 ਦੀ,
1.40 ਦੀ, ਜਿਹੜਾ ਕੋਈ ਭਰਾ ਲੈ ਗਿਆ ਲੈ ਗਿਆ।
1000 ਛੋਟ ਕਰ ਦੇ ਇਹਦੇ ਚੋਂ।
1000 ਨਹੀਂ ਕਰਨੀ ਗਿੱਲ ਸਾਹਿਬ, 4000 ਰੁਪਈਆ ਹੋਰ, 1.35 ਦੀ, 1.35 ਦੀ ਦੇ ਦੇਣੀ ਭਰਾਵਾਂ ਨੂੰ।
ਹਾਂਜੀ ਹਾਂਜੀ। 1.35 ਦੀ। ਠੀਕ ਆ ਜੀ।
ਹਾਂਜੀ, ਤੇ ਜਿਆਦੀ ਝੋਟੀ ਚੰਗੀ ਆ, ਇੱਥੇ ਆ ਕੇ ਨਿਰਖ ਪਰਖ ਕਰਕੇ ਫੇਰ ਲੈ ਕੇ ਜਾਓ ਪਸ਼ੂ ਆਪਣੇ ਕੋਲ।
ਹਾਂਜੀ। ਠੀਕ ਹੈ ਜੀ। ਤੇ ਇਹਦਾ ਬੱਚਾ ਜੀ, ਆਹ ਬੱਚਾ ਜੀ ਇਹਦਾ।
ਹਾਂਜੀ, ਇਹਦਾ ਮਗਰ ਵੀ ਕੱਟਾ ਜੇ, ਬੱਚੇ ਵੀ ਮਗਰ ਬਹੁਤ ਬਹੁਤ ਚੰਗੇ ਸੀਮਨ ਦੇ ਆ ਜੀ।
ਹਾਂਜੀ ਹਾਂਜੀ।
ਹਾਂਜੀ,
ਤੇ ਬਾਕੀ ਆਓ ਤੇ ਆਪਣੀ ਤਸੱਲੀ ਕਰਕੇ ਫੇਰ ਲੈ ਕੇ ਜਾਓ। ਇਹਦਾ ਦੁੱਧ ਕਿੰਨਾ ਸੀ ਦੱਸਿਆ ਜੀ?
ਇਹ ਕੋ ਵੀ ਜੀ 12 ਕਿਲੋ ਆ, 11 ਦੱਸ ਕੇ ਦਵਾਂਗੇ ਭਰਾਵਾਂ ਨੂੰ।
11 ਦੱਸ ਕੇ ਦਵਾਂ। ਤੇ ਬਾਕੀ ਇਹ ਆ ਵੀ ਜਿਹੜੇ ਸਵਾਦ ਲੈਣ ਵਾਲੇ ਵੀਰ ਆ, ਉਹ ਦੂਰ ਰਹਿਣ ਵੀਡੀਓ ਤੋਂ।
ਹਾਂਜੀ ਹਾਂਜੀ
ਠੀਕ ਆ ਜੀ। ਆਓ ਆਪਣੀ ਤਸੱਲੀ ਕਰੋ, ਦੋ ਟਾਈਮ ਚਵਾਈ ਕਰਕੇ ਫੇਰ ਲੈ ਕੇ ਜਾਓ। ਆਪਣਾ ਬਾਰ-ਬਾਰ ਇਹੀ ਕਹਿਣਾ ਹੁੰਦਾ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਫਿਰ ਲੈ ਕੇ ਜਾਓ, ਕਿਉਂਕਿ ਸਾਡੇ ਪਸ਼ੂਆਂ ਤੇ ਸਾਨੂੰ ਮਾਣ ਆ।
ਹਾਂਜੀ ਹਾਂਜੀ।
ਪੈਸੇ ਲਾਏ ਆ ਅਸੀਂ ਤੇ ਅਸੀਂ ਵੀ ਤਸੱਲੀ ਕਰਕੇ ਲੈ ਕੇ ਆਉਂਦੇ ਆ, ਤੇ ਤੁਸੀਂ
ਕਿਉਂਕਿ ਭਾਜੀ ਆਪਣਾ ਵੀ ਕੰਮ ਓਨਾ ਕੀ ਕਰੀਦਾ, ਸਾਫ ਸੁਥਰਾ ਵੀਰ ਜੀ ਆਪਣਾ ਕੰਮ ਆ।
ਸਾਫ ਸੁਥਰਾ ਕਰੀਦਾ। ਤੇ ਬਾਕੀ ਵੀਰ ਉਦੋਂ ਬੰਦੇ ਨੂੰ ਨਾ ਥੋੜਾ ਜਿਹਾ ਗੁੱਸਾ ਆਉਂਦਾ ਜਦੋਂ ਇਦਾਂ ਕਰਦੇ ਹੁਣ, ਕਿਉਂਕਿ ਹਾਂਜੀ ਹਾਂਜੀ।
ਦੋ ਚਾਰ ਹੀ ਪਸ਼ੂ ਲਿਆਉਣੇ ਆ, ਤਸੱਲੀ ਨਾਲ ਦੇਣੇ। ਹਾਂਜੀ ਭਾਜੀ, ਮਨ ਬੜਾ ਦੁਖੀ ਹੁੰਦਾ ਵਾ ਜਦੋਂ ਆਪ ਭੈਣ ਭਰਾ ਦਾ ਅਸੀਂ ਇੰਨਾ ਚਾਅ ਕਰਦੇ ਆ।
ਹੁਣ ਮੰਨ ਲਓ ਕੱਲ ਗਾਹਕ ਐਡੇ ਆਪਣੇ ਨੂੰ।
ਹਿਸਾਬ ਲਾ ਲਓ ਵੀ ਇੱਥੇ ਮੇਲਾ ਹੀ ਲੱਗਾ ਸੀ ਤੇ ਝੋਟੀਆਂ ਮੰਗਦੇ ਸੀ ਬੰਦੇ, ਪਰ ਮੈਂ ਭਾਜੀ ਆਪਾਂ ਵਿਕੀਆਂ ਉਹ ਸਾਈ ਲਈ ਆ ਜੀ।
ਹਾਂਜੀ ਹਾਂਜੀ। ਹਾਂਜੀ। ਵਿਕੀਆਂ, ਕਿਉਂਕਿ ਇੱਕ ਦੋ।
ਇਹ ਲੋਕ ਕਹਿ ਦਿੰਦੇ ਆ ਵੀ ਵਪਾਰੀਆਂ ਦਾ ਕਸੂਰ ਆ ਜੀ, ਅਸੀਂ ਕਿਤੇ ਵੀ ਨਹੀਂ ਗਲਤ।
ਹਾਂਜੀ ਹਾਂਜੀ।
ਸਾਨੂੰ ਵੀ ਬੰਦੇ ਨੂੰ ਮੈਂ ਫੋਨ 50 ਲਾਤੇ ਆ ਜੀ, ਗਾੜੀਓਂ ਫੋਨ ਨਹੀਂ ਚੁੱਕਿਆ ਬੰਦੇ ਨੇ।
ਫੋਨ ਨਹੀਂ ਚੁੱਕਣ ਦਿਆ। ਠੀਕ ਹੈ, ਜਾਂ ਬੰਦਾ।
ਹਾਂਜੀ, ਬਾਕੀ ਇਹੋ ਆ ਵੀਰ ਜੀ, ਵੀਡੀਓ ਜ਼ਿਆਦਾ ਲੰਮੀ ਹੋ ਜਾਣੀ ਆ।
ਹਾਂਜੀ
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ।
ਜਿਹਨੇ ਕਿਸੇ ਨੇ ਲੈਣੀ ਆ ਭਰਾ ਕੋ ਤਸੱਲੀ ਕਰ ਲੇ। ਫੋਨ ਨੰਬਰ ਵੀਰ ਜੀ ਆਪਣਾ 8264448827, ਪਿੰਡ ਗ੍ਰੰਥਗੜ੍ਹ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਹੈ ਵੀਰ ਜੀ।
ਤੁਸੀਂ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।